ਜੀ ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਜੀਵ ਕੁਮਾਰ ਜੀ।
ਇਹ ਰਾਤ ਦਾ ਐਕਸੀਡੈਂਟ ਹੋਇਆ ਹੈ, ਕੀ ਹੈ ਪੂਰਾ ਮਾਮਲਾ?
ਇੱਦਾਂ ਸੀਗਾ ਵੀ ਰਾਤ ਦੇ ਤਕਰੀਬਨ ਨੌ ਵੱਜ ਕੇ ਤੀਹ ਕੁ ਮਿੰਟ ਦਾ ਸਮਾਂ ਸੀਗਾ ਤੇ ਬੱਚੇ ਛੋਟੇ ਛੋਟੇ ਦੋ ਬੱਚੇ ਤਿੰਨ ਸੀਗੇ, ਇੱਕ ਮੁੰਡਾ ਗੋਰਾ ਗੋਰਾ ਸੀਗਾ ਤੇ ਇੱਕ ਸਾਡਾ ਚਾਚਾ ਜੀ ਦਾ ਬੇਟਾ ਆਕਾਸ਼ ਸਿੱਧੂ ਸੀਗਾ। ਤੇ ਉਹ ਜਿਹੜਾ ਗੋਰਾ ਬੱਚੇ ਆਪਣੇ ਬੱਚਿਆਂ ਨੂੰ ਗੋਲ ਗੱਪੇ ਖਿਲਾ ਕੇ ਉੱਥੇ ਸਾਈਡ ਤੇ ਖੜੇ ਸੀਗੇ। ਅਚਾਨਕ ਇੱਕ ਟਰੱਕ ਆਇਆ ਬੇਕਾਬੂ ਹੋ ਕੇ, ਉਹਨਾਂ ਦੀ ਐਕਟਿਵਾ ਨੂੰ ਉਹਨੇ ਕੁਚਲ ਦਿੱਤਾ, ਜਿਹਦੇ ਵਿੱਚ ਦੋ ਬੇਟੇ ਛੋਟੇ ਛੋਟੇ ਬੱਚੇ ਤੇ ਸਾਡਾ ਤਕਰੀਬਨ ਅਠਾਈ ਉਨੱਤੀ ਸਾਲ ਦਾ ਇੱਕ ਬੇਟਾ ਸੀਗਾ ਆਕਾਸ਼, ਉਹਦੀ ਮੌਤ ਹੋ ਗਈ ਹੈ।
ਤੇ ਜਿਹੜਾ ਨੌਜਵਾਨ ਇੱਕ ਹੋਰ ਸੀਗਾ ਨਾਲ, ਉਹ ਕਿੱਥੇ ਸੀ ਟਾਈਮ?
ਉਹ ਸਰ ਅੰਮ੍ਰਿਤਸਰ ਇੱਥੋਂ ਡਾਕਟਰ ਸਾਹਿਬ ਨੇ ਸਿਵਲ ਹਸਪੀਟਲ ਚੋਂ ਰੈਫਰ ਕਰ ਦਿੱਤਾ।
ਕੀ ਕੀ ਹਾਲਾਤ ਉਹਨਾਂ ਇਸ ਟਾਈਮ?
ਉਹਦੇ ਹਾਲਾਤ ਵੀ ਬਹੁਤ ਜ਼ਿਆਦਾ ਗੰਭੀਰ ਆ, ਉਹਦੇ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਦੀਆਂ। ਇੱਕ ਬੇਟੀ ਹੋਰ ਆ, ਉਹ ਝਾਂਜੀ ਉੱਥੇ ਮੁਕੇਰੀਆਂ ਐਡਮਿਟ ਆ।
ਮੱਕੀ ਜੇ ਇਹਦੇ ਟਿੱਪਰ ਨੇ ਹਿੱਟ ਕੀਤਾ, ਕਿੰਨੇ ਉਸ ਟਾਈਮ ਕਿੰਨੇ ਬੱਚਿਆਂ ਨੂੰ ਹਿੱਟ ਕੀਤਾ ਨਹੀਂ?
ਇਹਨੇ ਜੀ ਤਕਰੀਬਨ ਤਿੰਨ ਬੱਚੇ, ਜਿਨ੍ਹਾਂ ਵਿੱਚ ਦੋ ਬੱਚੇ ਛੋਟੇ ਡੈੱਡ ਡੈੱਡ ਹੋ ਗਏ ਤੇ ਦੋ ਦੋ ਮੁੰਡੇ ਵੱਡੇ ਸੀਗੇ, ਇੱਕ ਬੇਟੀ ਛੋਟੀ, ਇੱਕ ਹੋਰ, ਮਤਲਬ ਪੰਜਾਂ ਜਣਿਆਂ ਨੂੰ ਇਹਨਾਂ ਨੇ ਹਿੱਟ ਕੀਤਾ ਜੀ।
ਤੋਂ ਬੱਚੇ ਦੀ ਉਮਰ ਕਿੰਨੀ ਸੀ ਜਿਹੜੇ ਬੱਚੇ ਦੀ ਮੌਤ ਹੋਈ ਹੈ?
ਬੱਚੇ ਦੀ ਉਮਰ ਲਗਭਗ ਜੀ ਕੋਈ ਤਿੰਨ ਜਾਂ ਚਾਰ ਸਾਲ ਵੱਧ ਤੋਂ ਵੱਧ, ਤੇ ਜਿਹੜਾ ਬੇਟਾ ਸੀਗਾ ਜਿਹਦੀ ਡੈਥ ਹੋਈ ਆ ਆਕਾਸ਼ ਦੀ, ਉਹਦੀ ਮੈਕਸਿਮਮ ਸਤਾਈ ਅਠਾਈ ਸਾਲ ਨੀਅਰ ਅਬਾਊਟ।
ਤਿੰਨ ਚਾਰ ਸਾਲ। ਲੱਗ- ਲੱਗਦਾ ਨਹੀਂ ਆਏ ਦਿਨ ਇਹ ਟਿੱਪਰਾਂ ਵਾਲੇ ਇੱਦਾਂ ਦੇ ਹਾਦਸੇ ਅੱਗੇ ਵੀ ਇਹਨਾਂ ਦੇ ਐਕਸੀਡੈਂਟ ਹੁੰਦੇ ਆ?
ਬਹੁਤ ਜ਼ਿਆਦਾ ਜੀ, ਸਾਡੇ ਰੋਡ ਤੇ ਤਾਂ ਇੰਨਾ ਕੁ ਜ਼ਿਆਦਾ ਟਿੱਪਰ ਚੱਲਦਾ ਪਿਆ ਔਰ ਬੇਕਾਬੂ ਹੋ ਕੇ ਚੱਲਦੇ, ਪੂਰੇ ਨਸ਼ੇ ਨਾਲ ਧੁੰਦ ਹੋ ਕੇ ਚੱਲਦੇ ਜੀ।
ਤੇ ਹੁਣ ਟਿੱਪਰ ਵਾਲਾ ਅਹ, ਫੜ ਫੜ ਲਿਆ ਗਿਆ?
ਟਿੱਪਰ ਵਾਲੇ ਨੇ ਜਦੋਂ ਹਿੱਟ ਕੀਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਿਆ ਸੀਗਾ ਜੀ। ਤੇ ਉਹ ਸਾਡੇ ਇੱਥੋਂ ਲਾਗੇ ਗੁਆਂਢ 'ਚ ਮੁੰਡੇ ਹੈਗੇ, ਉਹਨਾਂ ਨੇ ਉਹਨੂੰ ਜਾਂਦੇ ਦੌੜਦੇ ਦੇਖ ਲਿਆ ਸੀ ਤਾਂ ਉਹਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀ ਨੂੰ ਜਿਹੜਾ ਹਿੱਟ ਕੀਤਾ ਆ ਉਹਨੂੰ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਅੱਛਾ, ਰਾਤ ਇੱਕ ਐਕਸੀਡੈਂਟ ਹੋਇਆ ਜੀ, ਕੀ ਹੈ ਮਾਮਲਾ?
ਰਾਤ ਇੱਕ ਟਿੱਪਰ ਵੱਲੋਂ ਇਹ ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਵਿਅਕਤੀ ਨੂੰ ਕੁਚਲਣ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਅਵਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਡਲਕੋਨੀ ਹੁਸ਼ਿਆਰਪੁਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਮੌਕਾ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀ ਜਿਹੜਾ ਕਹਿੰਦੇ ਗੰਭੀਰ ਦੱਸਿਆ ਨੌਜਵਾਨ, ਉਹਦਾ ਕੀ?
ਉਹ ਇਲਾਜ ਲਈ ਦਾਖਲ ਹੈ, ਉਹਦੀ ਸੂਚਨਾ ਅੱਗੋਂ ਮਿਲਤੇ ਉਹਦਾ ਬਿਆਨ ਲਿਖ ਕੇ ਵਿੱਚ ਸ਼ਾਮਲ ਕੀਤਾ ਜਾਏਗਾ।
ਹੁਣ ਅਗਲੀ ਕਾਰਵਾਈ ਕੀ ਕੀਤੀ ਜਾਵੇ?
ਦੋਸ਼ੀ ਗ੍ਰਿਫਤਾਰ ਕੀਤਾ ਹੈ ਤੇ ਕਾਰਵਾਈ ਕਰਦੇ ਨੇ ਸਾਰੀ।
Inspiring innovation, G N A University. Inspiring.